ਡਾਕਟਰ Bhimrao Ambedkar ਜਿਹੜੇ ਸਮੁੱਚੀ ਜਿਹੜਾ ਵਿਸ਼ਵ ਹੈ ਉਹਦੇ ਲਈ ਇੱਕ ਪ੍ਰੇਰਨਾ ਸਰੋਤ ਨੇ, ਪੰਜਾਬ ਦੇ ਵਿੱਚ ਕਦੀ ਸੁਣਿਆ ਸੀ ਜਾਂ ਤੁਸੀਂ ਵੀ ਕਦੀ ਦੇਖਿਆ ਸੀ ਵੀ ਉਹਨਾਂ ਦੀ ਮੂਰਤੀਆਂ ਨੂੰ ਤੋੜਿਆ ਜਾਏਗਾ, ਉਹਨਾਂ ਨੂੰ ਨੁਕਸਾਨ ਕੀਤਾ ਜਾਏਗਾ? ਇਹਦੇ ਪਿੱਛੇ ਸ਼ਕਤੀਆਂ ਕਿਹੜੀਆਂ ਨੇ ਜਿਨ੍ਹਾਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਬੁੱਤ ਦੇ ਨਾਲ ਛੇੜਖਾਨੀ ਕੀਤੀ ਗਈ, ਅੱਜ ਫਿਲੌਰ ਦੇ ਵਿੱਚ ਕੀਤੀ ਗਈ। ਇਹਦੇ 'ਚ ਲਾਜ਼ਮੀ ਤੌਰ ਤੇ ਇਹਨਾਂ ਪਿੱਛੇ ਸਿਆਸੀ ਸ਼ਕਤੀਆਂ ਹੋਣਗੀਆਂ ਜਾਂ ਜਿਹੜੀਆਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਵਾਲੇ ਲੋਕ ਹੋ ਸਕਦੇ ਨੇ, ਕਿਉਂਕਿ ਬੀ ਆਰ ਅੰਬੇਦਕਰ ਸਾਹਿਬ ਸਾਰਿਆਂ ਦੇ ਸਾਂਝੇ ਨੇ, ਉਹ ਕਿਸੇ ਇੱਕ ਧਰਮ ਦੇ ਜਾਂ ਇੱਕ ਜਾਤ ਦੇ ਨਹੀਂ ਹੈਗੇ, ਉਹ ਸਾਡੇ ਸੰਵਿਧਾਨ ਦੇ ਨਿਰਮਾਤਾ ਨੇ ਔਰ ਉਹਨੂੰ ਪੂਰਾ ਇੰਡੀਆ ਉਹਨਾਂ ਨੂੰ ਪੂਜਦਾ ਹੈਗਾ ਔਰ ਉਹਨਾਂ ਨੇ ਗਰੀਬ ਤਬਕੇ ਵਾਸਤੇ, ਦੱਬੇ ਕੁਚਲੇ ਵਾਸਤੇ ਬਹੁਤ ਵੱਡਾ ਕੰਮ ਕੀਤਾ ਹੈਗਾ। ਉਹਨਾਂ ਦੀ ਹਰ ਇੱਕ ਤੇ ਸ਼ਰਧਾ ਹੈਗੀ, ਖਾਸ ਕਰਕੇ ਐਸਸੀ ਭਾਈਚਾਰੇ ਦੀ ਤਾਂ ਬਹੁਤ ਜ਼ਿਆਦਾ ਸ਼ਰਧਾ, ਬਾਕੀਆਂ ਦੀ ਵੀ ਸ਼ਰਧਾ ਕਿਸੇ ਦੀ ਘੱਟ ਨਹੀਂ ਹੈਗੀ। ਇਹਨਾਂ ਦੀ ਸ਼ਰਧਾ ਨੂੰ ਲੈ ਕੇ ਆਪਾਂ ਤੋਲ ਮੋਲ ਨਹੀਂ ਕਰ ਸਕਦੇ ਕਿ ਐਸਸੀ ਭਾਈਚਾਰਾ ਜ਼ਿਆਦਾ ਪਸੰਦ ਕਰਦਾ ਜਾਂ ਜਨਰਲ ਭਾਈਚਾਰਾ ਜ਼ਿਆਦਾ ਪਸੰਦ ਕਰਦਾ ਹੈਗਾ, ਉਹਨੂੰ ਉਹਨਾਂ ਦੀ ਸ਼ਰਧਾ ਨੂੰ ਤੋਲਿਆ ਨਹੀਂ ਜਾ ਸਕਦਾ, ਜੋ ਉਹਨਾਂ ਨੇ ਇੰਡੀਆ ਨੂੰ ਇੱਕ ਐਡਾ ਵੱਡਾ ਸੰਵਿਧਾਨ ਦਿੱਤਾ ਹੈਗਾ। ਹੁਣ ਰਹੀ ਗੱਲ ਕਿ ਪੰਜਾਬ ਦੇ ਵਿੱਚ ਕਿਉਂ ਸ਼ਰਾਰਤਾਂ ਹੋ ਰਹੀਆਂ, ਇਹ ਲਾਜ਼ਮੀ ਤੌਰ ਤੇ ਪੰਜਾਬ ਨੂੰ ਵੰਡਣ ਦੀਆਂ, ਪੰਜਾਬ ਨੂੰ ਤੋੜਨ ਦੀਆਂ, ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਹੋਇਆ ਔਰ ਹੁਣ ਫਿਲੌਰ ਦੇ ਵਿੱਚ ਹੋਇਆ। ਦੁਆਬੇ ਏਰੀਆ ਦੇ ਵਿੱਚ ਐਸਸੀ ਭਾਈਚਾਰਾ ਬਹੁਤ ਵੱਡੀ ਗਿਣਤੀ ਵਿੱਚ ਵੱਸਦਾ ਹੈਗਾ ਤੇ ਇਸ ਕਰਕੇ ਇਹ ਜਿਹੜਾ ਮਸਲਾ ਬਹੁਤ ਸੀਰੀਅਸ ਹੈਗਾ ਕਿ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਜਾਂ ਪੰਜਾਬ ਨੂੰ ਧਰਮ ਦੇ ਆਧਾਰ ਤੇ ਵੰਡਣ ਦੀਆਂ ਜਾਂ ਜਾਤ ਪਾਤ ਦੇ ਆਧਾਰ ਤੇ ਵੰਡਣ ਦੀਆਂ ਕੋਸ਼ਿਸ਼ਾਂ ਨੇ। ਹੁਣ ਜਿਉਂ-ਜਿਉਂ ਜਿਹੜੀ ਸਤਾਈ ਨੇੜੇ ਆ ਰਹੀ ਹੈ, ਇਉਂ-ਇਉਂ ਇਹ ਜਿਹੜੀਆਂ ਸਿਆਸੀ ਹਲਚਲਾਂ ਵਧਣਗੀਆਂ। ਹਾਲਾਂਕਿ ਇੰਡੀਆ ਦੇ ਵਿੱਚ ਹੋਰਨਾਂ ਜਗ੍ਹਾ ਦੇ ਵਿੱਚ ਵੀ ਬੁੱਤ ਤੋੜੇ ਗਏ ਸੀ, ਸ਼ਰਾਰਤ ਹੋਈ, ਲੇਕਿਨ ਬੀਜੇਪੀ ਨੇ ਉਹਨਾਂ ਸਟੇਟਾਂ ਦੇ ਵਿੱਚ ਨਹੀਂ ਗਈ। ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਅੱਠ ਐਮਪੀ ਭੇਜੇ ਜੋ ਅੰਮ੍ਰਿਤਸਰ ਦੇ ਵਿੱਚ ਬੁੱਤ ਦੇ ਨਾਲ ਛੇੜਖਾਨੀ ਕੀਤੀ ਗਈ, ਇੱਕ ਬੰਦੇ ਪਾਗਲ ਕੋ ਉਹਨੂੰ ਫੜ ਵੀ ਲਿਆ ਗਿਆ। ਹੁਣ ਇੱਥੇ ਫਿਰ ਬੀਜੇਪੀ ਦੇ ਖਾਸ ਕਰਕੇ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੀਡਰ ਨੇ ਉਹ ਸਰਗਰਮ ਹੋ ਗਏ ਨੇ। ਫਿਲੌਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਭਾਈਚਾਰਾ, ਖਾਸ ਕਰਕੇ ਦੁਆਬੇ ਵਿੱਚ ਵੱਡਾ ਗਿਣਤੀ ਵਿੱਚ ਭਾਈਚਾਰਾ ਵੱਸਦਾ। ਹੁਣ ਉੱਥੇ ਜਿਹੜੇ ਬੀਜੇਪੀ ਦੇ ਸਾਬਕਾ ਸੈਂਟਰ ਦੇ ਵਜ਼ੀਰ ਤੇ ਪੰਜਾਬ ਬੀਜੇਪੀ ਦੇ ਦਲਿਤ ਲੀਡਰ ਨੇ ਬਹੁਤ ਵੱਡੇ, ਪੰਜਾਬ ਦੇ ਸੂਬਾ ਪ੍ਰਧਾਨ ਵੀ ਰਹੇ ਵਿਜੇ ਸਾਂਪਲਾ, ਉਹਨਾਂ ਨੇ ਤਾਂ ਸਿੱਧਾ ਚੈਲੰਜ ਕੀਤਾ ਕਿ ਮੈਂ ਕੱਲ੍ਹ ਪੂਰਾ ਦਿਨ ਬੈਠੂੰਗਾ, ਕਿਸੇ ਨੇ ਮਾਈ ਦੇ ਲਾਲ ਨੇ ਮਾਂ ਦਾ ਦੁੱਧ ਪੀਤਾ ਹੋਵੇ ਕਿ ਆ ਕੇ ਬੁੱਤ ਤੋੜ ਕੇ ਦਾ। ਇਹ ਸਾਰੀ ਹੁਣ ਇਸ ਮਸਲੇ ਦੇ ਵਿੱਚ ਸਿਆਸਤ ਹੋ ਗਈ। ਜਿਨ੍ਹਾਂ ਨੇ ਇਹ ਸ਼ਰਾਰਤ ਕੀਤੀ ਉਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਥੇ ਸਿਆਸਤ ਨਹੀਂ ਹੋਣੀ ਚਾਹੀਦੀ। ਇਹ ਵੋਟਾਂ ਦੇ ਆਧਾਰ ਤੇ ਐਸਸੀ ਭਾਈਚਾਰਾ ਜਾਂ ਜਨਰਲ ਭਾਈਚਾਰੇ ਨੂੰ ਲੈ ਕੇ ਇੱਥੇ ਸਿਆਸਤ ਨਹੀਂ ਹੋਣੀ ਚਾਹੀਦੀ ਗੀ। ਔਰ ਪੰਜਾਬ ਦੇ ਵਿੱਚ ਜਿੰਨੇ ਵੀ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਜਿਹੜੀ ਵੰਡਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਪਰ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਤੁਰੰਤ ਇਸ ਮਸਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੇ ਵੀ ਬੰਦੇ ਨੇ ਕੀਤਾ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਸਿੱਖ ਫੋਰ ਜਸਟਿਸ ਨੇ ਮੰਨਿਆ ਵੀ ਉਹਨਾਂ ਜ਼ਿੰਮੇਵਾਰੀ। ਹੁਣ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਕਿ ਅਸੀਂ ਇੱਕ ਵੱਖਰਾ ਮੁਲਕ ਬਣਾਉਣਾ, ਉਸ ਵੱਖਰੇ ਮੁਲਕ ਦੇ ਵਿੱਚ ਕੌਣ ਰਹੂਗਾ?
ਮਤਲਬ ਇਹ ਸਾਰੀਆਂ ਸ਼ਰਾਰਤਾਂ ਹੋ ਰਹੀਆਂ, ਚਾਹੇ ਇੰਡੀਆ 'ਚ ਬੈਠ ਕੇ ਚਾਹੇ ਅਮਰੀਕਾ ਤੋਂ ਬੈਠ ਕੇ ਸ਼ਰਾਰਤਾਂ ਹੋ ਰਹੀਆਂ। ਤੁਸੀਂ ਕਹਿੰਦੇ ਵੱਖਰਾ ਮੁਲਕ ਬਣਾਉਣਾ, ਵੱਖਰੇ ਮੁਲਕ ਦੇ ਵਿੱਚ ਕੀ ਇੱਕੋ ਜਾਤ ਰਹੇਗੀ, ਇੱਕੋ ਧਰਮ ਰਹੇਗਾ? ਇਸ ਕਰਕੇ ਜਾਣਬੁੱਝ ਕੇ ਜਿਹੜੇ ਨੇ ਏਜੰਡੇ ਫੈਲਾਏ ਜਾ ਰਹੇ ਨੇ ਸਿਆਸੀ, ਕਿਸੇ ਨੂੰ ਕਿਸੇ ਨੂੰ ਤਾਂ ਫਾਇਦਾ ਹੋਵੇਗਾ। ਔਰ ਪੰਜਾਬ ਸਰਕਾਰ ਨੂੰ ਚਾਹੀਦਾ ਹੈਗਾ ਕਿ ਤੁਸੀਂ ਇਸ ਅਜਿਹੇ ਮਸਲਾ, ਇਹ ਨਾਜ਼ੁਕ ਮਸਲਾ, ਮਾਮਲਾ ਭੜਕ ਵੀ ਸਕਦਾ, ਤੁਰੰਤ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਨਾ ਚਾਹੀਦਾ ਹੈਗਾ ਔਰ ਜਿਹੜੇ ਵੀ ਕਸੂਰਵਾਰ ਉਹਨਾਂ ਨੂੰ ਫੜ ਕੇ ਅੰਦਰ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ। ਔਰ ਇਸ ਮਸਲੇ ਦੇ ਵਿੱਚ ਇਹ ਜਾਤ ਪਾਤ ਦੇ ਆਧਾਰ ਤੇ ਜਾਂ ਧਰਮ ਦੇ ਆਧਾਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਜਿਹੜੀ ਬੀਜੇਪੀ ਲਾਜ਼ਮੀ ਤੌਰ ਤੇ ਸਿਆਸਤ ਕਰੇਗੀ, ਕਿਉਂਕਿ ਬੀਜੇਪੀ ਕਿਸਾਨੀ ਅੰਦੋਲਨ ਨੂੰ ਲੈ ਕੇ ਜਾਂ ਐਸਸੀ ਵੋਟ ਨੂੰ ਲੈ ਕੇ ਬੜੀ ਸਰਗਰਮ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜਿੰਨੇ ਕਿਸਾਨੀ ਅੰਦੋਲਨ ਕਰਨਗੇ, ਪੰਜਾਬ ਦਾ ਐਸਸੀ ਤੇ ਜਿਹੜਾ ਹਿੰਦੂ ਭਾਈਚਾਰਾ ਸਾਡੇ ਨਾਲ ਆਊਗਾ। ਜੇ ਇੱਥੇ ਦਲਿਤਾਂ ਨੂੰ ਲੈ ਕੇ ਅਸੀਂ ਸਿਆਸਤ ਕਰਾਂਗੇ ਤੇ ਸਾਨੂੰ ਫਾਇ ਦਲਿਤ ਵੋਟਾਂ ਪਾਉਣਗੇ। ਇਹ ਪੰਜਾਬ ਦੇ ਵਿੱਚ ਪਹਿਲਾਂ ਹੀ ਬੜੀਆਂ ਕੋਸ਼ਿਸ਼ਾਂ ਹੋਈਆਂ ਕਿ ਗੁਰਦੁਆਰਿਆਂ ਦੇ ਵਿੱਚ ਬੀੜੀਆਂ ਸੁੱਟੀਆਂ ਗਈਆਂ, ਮੰਦਰਾਂ ਦੇ ਵਿੱਚ ਗਾਵਾਂ ਦੀਆਂ ਪੁੱਛਾਂ ਸੁੱਟੀਆਂ ਗਈਆਂ, ਉਹਦੇ ਨਾਲ ਕੋਈ ਫਾਇਦਾ ਨਹੀਂ। ਪਰ ਪੰਜਾਬ ਦੀ ਜਿਹੜੀ ਸਥਿਤੀ ਆ ਵਿਗੜ ਸਕਦੀ, ਪੰਜਾਬ ਦੀ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਪਰ ਇਸ ਮਸਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਤੁਸੀਂ ਆਪਣੇ ਦਫ਼ਤਰਾਂ ਦੇ ਵਿੱਚ ਦੋ ਤਸਵੀਰਾਂ ਲਾਈਆਂ, ਘਰਾਂ ਦੇ ਵਿੱਚ ਪਤਾ ਨਹੀਂ aam aadmi party ਦੇ ਲੀਡਰਾਂ ਨੇ ਲਾਈਆਂ ਕਿ ਨਹੀਂ ਲਾਈਆਂ, ਤੁਸੀਂ ਚਲੋ ਆਪਣੇ ਦਫ਼ਤਰਾਂ ਦੇ ਵਿੱਚ ਲਾਈਆਂ ਹੋਈਆਂ, ਇੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤੇ ਇੱਕ ਬਾਬਾ ਸਾਹਿਬ ਦੀ। ਜੇ ਬਾਬਾ ਸਾਹਿਬ ਦੀ ਤੁਸੀਂ ਤਸਵੀਰ ਲਾਈ ਆਪਣੇ ਦਫ਼ਤਰਾਂ ਦੇ ਵਿੱਚ ਤੇ ਘੱਟੋ ਘੱਟ ਜਿਹੜੇ ਲੋਕ ਬਾਬਾ ਸਾਹਿਬ ਦਾ ਨਿਰਾਦਰ ਕਰ ਰਹੇ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਔਰ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਇਸ ਮਸਲੇ ਦੇ ਵਿੱਚ ਬੇਲੋੜੀ ਸਿਆਸਤ ਨਹੀਂ ਕਰਨੀ ਚਾਹੀਦੀ ਹੈ। ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਤੁਰੰਤ ਫੜ ਕੇ, ਹਾਲਾਂਕਿ ਉਹਨੇ ਸਿੱਖ ਫੋਰ ਜਸਟਿਸ ਲਈ ਉਹ ਅਮਰੀਕਾ ਬੈਠਾ ਹੈਗਾ ਬੰਦਾ, ਪਰ ਜਿਹੜੇ ਉਹਨਾਂ ਦੇ ਅਗਾਂਹ ਕਰਿੰਦੇ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਕਿ ਇੱਦਾਂ ਤੁਸੀਂ ਇੱਥੇ ਸਿਆਸਤ ਨਹੀਂ ਕਰ ਸਕਦੇ। ਤੁਸੀਂ ਲੋਕਾਂ ਨੂੰ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਬਾਕੀ ਸੂਬਿਆਂ 'ਚ ਹੋ ਸਕਦਾ, ਰਾਜਸਥਾਨ ਹੋ ਸਕਦਾ, ਹਰਿਆਣਾ ਹੋ ਸਕਦਾ, ਯੂਪੀ ਹੋ ਸਕਦਾ, ਬਿਹਾਰ ਹੋ ਸਕਦਾ, ਮੱਧ ਪ੍ਰਦੇਸ਼ ਹੋ ਸਕਦਾ, ਪੰਜਾਬ ਦੇ ਵਿੱਚ ਤੁਸੀਂ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਵੰਡ ਕੇ ਜਿਹੜੇ ਵਾ ਉਹ ਤੁਸੀਂ ਸਰਕਾਰਾਂ ਨਹੀਂ ਬਣਾ ਸਕਦੇ ਹੈਗੇ। ਇਹ ਮਨਸੂਬੇ ਕਦੇ ਵੀ ਫੇਲ ਨਹੀਂ, ਕਾਮਯਾਬ ਨਹੀਂ ਹੋ ਸਕਦੇ। ਪੰਜਾਬ ਤੇ ਵਸਦਾ ਹੀ ਗੁਰੂਆਂ ਦੇ ਨਾਮ ਤੇ ਹੈ। ਇਸ ਕਰਕੇ ਜਿੱਥੇ ਐਡੇ ਵੱਡੇ ਗੁਰੂ ਸਾਹਿਬਾਨ ਦਾ ਪ੍ਰਤਾਪ ਹੋਵੇ, ਉੱਥੇ ਜਿਹੜੇ ਆ ਇਸ ਟਾਈਮ ਦੇ ਮੌਜੂਦਾ ਸਿਆਸਤ ਨਾਲ ਉਹ ਬੇਲੋੜੀ ਸਿਆਸਤ ਕਰਦੇ ਚੰਗੇ ਨਹੀਂ ਲੱਗਦੇ ਹੈਗੇ। ਹਾਂ, ਮਸਲਾ ਗੰਭੀਰ ਆ, ਉਹ ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਗੰਭੀਰਤਾ ਦੇ ਨਾਲ ਕਾਰਵਾਈ ਕਰਨੀ ਚਾਹੀਦੀ ਹੈਗੀ ਆ। ਔਰ ਦੂਜਾ, ਲੋਕਾਂ ਨੂੰ ਪੰਜਾਬ ਨੂੰ ਤੋੜਨ ਦੇ ਯਤਨ ਨਹੀਂ ਕਰਨੇ ਚਾਹੀਦੇ ਹੈਗੇ ਔਰ ਸਿਆਸਤ ਅਜਿਹੀ ਨਹੀਂ ਹੋਣੀ ਚਾਹੀਦੀ ਹੈਗੀ, ਕਿਉਂਕਿ ਪਹਿਲਾਂ ਵੀ ਜੋ ਅੰਮ੍ਰਿਤਸਰ ਦੇ ਵਿੱਚ ਬੁੱਤ ਦੇ ਨਾਲ ਛੇੜਖਾਨੀ ਕੀਤੀ, ਬੀਜੇਪੀ ਨੇ ਬੜੀ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ।
ਹੁਣ ਵੀ ਇਹਨਾਂ ਨੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਆ। ਘਟਨਾ ਮੰਦਭਾਗੀ ਆ, ਪਰ ਹਰ ਮੁੱਦੇ ਤੇ ਸਿਆਸਤ ਨਹੀਂ ਕਰਨੀ ਚਾਹੀਦੀ ਹੈਗੀ ਔਰ ਸਰਕਾਰ ਨੂੰ ਚਾਹੀਦਾ ਕਿ ਇਸ 'ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈਗੀ ਆ। ਔਰ ਜਿਹੜੇ ਬਾਹਰ ਬੈਠੀਆਂ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਨੇ, ਉਹ ਤੇ ਇਹੋ ਜਿਹੀ ਕਾਰਵਾਈ ਕਰਦੇ ਰਹਿਣੇ ਚਾਹੀਦੇ। ਸਾਡਾ ਪੰਜਾਬੀਆਂ ਦਾ ਜਿਹੜਾ ਵਾ ਏਕਾ ਹਮੇਸ਼ਾ ਰਹਿਣਾ ਚਾਹੀਦਾ ਹੈਗਾ। ਲੋਕਾਂ ਪੰਜਾਬੀਆਂ ਨੇ ਪਹਿਲਾਂ ਵੀ ਏਕੇ ਦੇ ਸਬੂਤ ਦਿੱਤੇ ਹੈਗੇ ਨੇ, ਗਾਂਹ ਵੀ ਪੰਜਾਬ ਨੂੰ ਇੱਦਾਂ ਦੇ ਵੱਡੇ ਵੱਡੇ ਚੈਲੰਜ ਆਉਣੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਇਸ ਕਰਕੇ ਸਾਨੂੰ ਤੇ ਸੁਚੇਤ ਹੋਣਾ ਚਾਹੀਦਾ ਤੇ ਸਾਡੀ ਜਿਹੜੀ ਭਾਈਚਾਰਕ ਸਾਂਝ ਆ ਜਾਂ ਏਕਾ, ਉਹ ਨਹੀਂ ਟੁੱਟਣਾ ਚਾਹੀਦਾ। ਸਾਡਾ ਤੇ ਇੱਕੋ ਇੱਕ ਜਿਹੜਾ ਪੰਜਾਬ ਦੇ ਲੀਡਰਾਂ ਦਾ ਏਜੰਡਾ ਕਿਹੜਾ ਹੋਣਾ ਚਾਹੀਦਾ ਕਿ ਪੰਜਾਬ 'ਚ ਸ਼ਾਂਤੀ ਰਹੇ, ਪੰਜਾਬ ਦੀ ਭਾਈਚਾਰਕ ਸਾਂਝ ਨਾ ਟੁੱਟੇ ਤੇ ਪੰਜਾਬ ਦਾ ਏਕਾ ਸਦਾ ਕਾਇਮ ਰਹੇ।